ਸਿੰਗ ਦੀ ਕੁਆਲਿਟੀ ਤਾਂ ਨਾ ਜਮਾ ਯਾਰ ਨਾ ਸਿਰੇ ਹੀ ਆ, ਕੋਕਾ ਪੀਸ ਹੀ ਆ। ਆਹ ਦੇਖ ਲਓ, ਜਿਹੜੀ ਆਹ ਝੋਟੀ ਆ ਗਈ ਨਾ, ਇਹ ਬਾਈ ਨੇ ਝੋਟੀ ਦੇਣੀ ਆ ਮਿੱਤਰੋ।
ਪਰ ਦੁੱਧ ਵੀ 18 ਪਲੱਸ ਦੁੱਧ ਉਹ ਝੋਟੀ ਦਾ ਸੀਗਾ।
ਆਹ ਆ ਗਈ 24 ਕਿਲੋ ਵਾਲੀ ਮੱਝ ਜਿਹੜੇ ਹੈਗੇ ਨਾ, ਬਾਈ ਕਹਿੰਦਾ ਆਪਾਂ ਇਹ ਵੀ ਦੇ ਦਾਂਗੇ। ਇਹ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਮਹਿੰਗੇ ਦੇ ਘਰੇ ਪਹੁੰਚੇ ਹੋਏ ਸੀਗੇ। ਪਿੰਡ ਆ ਗਿਆ ਕੋਰਾਲਾ ਤੇ ਜ਼ਿਲ੍ਹਾ ਆ ਗਿਆ ਮਾਨਸਾ। ਮਿੱਤਰੋ, ਅੱਜ ਨਾ ਆਪਾਂ ਬਾਈ ਦੇ ਤੁਹਾਨੂੰ ਸਾਰੇ ਜਾਨਵਰਾਂ ਦੇ ਦਰਸ਼ਨ ਕਰਵਾ ਦਾਂਗੇ। ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜਿਹੜੀ ਆ ਸਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ ਜਿਹੜੀ ਦੋ ਦੰਦ ਝੋਟੀ, ਇਹਦੀ ਆਪਾਂ ਨਾ ਲਾਈਵ ਮਿਲਕਿੰਗ ਕੀਤੀ ਆ ਤੇ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਇਹਦਾ ਜਿਹੜਾ ਹੈਗਾ ਦੁੱਧ ਕੱਢ ਕੇ ਦਿਖਾਇਆ ਹੈਗਾ। ਬਾਕੀ ਜਿਹੜੇ ਭਰਾ ਪਹੁੰਚੇ ਹੋਏ ਆ, ਉਹਨਾਂ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਪਹਿਲੀ ਗੱਲ, ਜਿਹੜੇ ਇੱਧਰਲੇ ਪਾਸੇ ਜਾਨਵਰ ਖੜੇ ਆ ਨਾ, ਜਿਵੇਂ ਇੱਕ ਆਹ ਕੱਟੀ ਆ ਗਈ ਖੁੱਲੀ ਤੇ ਇੱਕ ਜਿਹੜੀ ਆਹ ਕੱਟੀ ਵਿਚਾਲੇ ਝੋਟੀ ਆ ਗਈ ਨਾ, ਇਸ ਝੋਟੀ ਦੇ ਨਾਲ ਬਾਈ ਕਹਿੰਦਾ ਨਾ ਵੀ ਆਹ ਝੋਟੀ ਆਪਾਂ ਦੇ ਦਾਂਗੇ, ਵਿਚਾਲੇ ਖੜੀ ਹੈ ਜਿਹੜੀ, ਇਹਦੇ ਵਾਸਤੇ ਸੰਪਰਕ ਕਰ ਸਕਦੇ ਹੋ। ਬਾਕੀ ਆਹ ਆ ਗਈ 24 ਕਿਲੋ ਵਾਲੀ ਮੱਝ ਜਿਹੜੀ ਤੁਹਾਨੂੰ ਆਹ ਦਿਖਾਈ ਦੇਈ ਜਾਂਦੀ ਆ, ਆਹ ਝੋਟੀ ਜਿਹੜੀ ਹੈਗੀ ਆ, ਉਸੇ ਮੱਝ ਦੀ ਆ ਗਈ। ਬਾਕੀ ਗੱਲਬਾਤ ਕਰਵਾਉਣੇ ਆ। ਤੇ ਇੱਧਰਲੇ ਪਾਸੇ ਜਿਹੜੇ ਹੈਗੇ ਭਰਾ ਜਿਹੜੇ ਅੱਜ ਪਹੁੰਚੇ ਸੀਗੇ ਹਨਾ ਲਾਈਵ ਮਿਲਕਿੰਗ ਦੇਖਣ ਵਾਸਤੇ, ਤੇ ਇਹਨਾਂ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਹੜੇ ਇੰਨੀ ਠੰਡ ਦੇ ਵਿੱਚ ਸਵੇਰੇ ਸਵੇਰੇ ਦਰਸ਼ਨ ਦਿੱਤੇ ਆ। ਤੇ ਇੱਧਰਲੇ ਪਾਸੇ ਮੈਂ ਇੱਕ ਗੱਲ ਹੋਰ ਦੱਸਦਾ, ਮਹਿੰਗੇ ਦੇ ਭਰਾ ਦੇ ਨਾ ਹਰਪ੍ਰੀਤ ਦੇ ਇੱਧਰਲੇ ਪਾਸੇ ਨਾ ਬੱਕਰੇ ਬੱਕਰੀਆਂ ਆ ਗਈਆਂ ਮਿੱਤਰੋ। ਇਹ ਬੱਕਰੇ ਜਿਹੜੇ ਹੈਗੇ ਨਾ, ਬਾਈ ਕਹਿੰਦਾ ਆਪਾਂ ਇਹ ਵੀ ਦੇ ਦਾਂਗੇ, ਇਹ ਵੀ ਤੁਹਾਨੂੰ ਮੈਂ ਦਿਖਾ ਦਾਂ, ਇਹਨਾਂ ਵਾਸਤੇ ਤੁਸੀਂ ਸਪੈਸ਼ਲ ਵੀਡੀਓ ਮੰਗਾ ਸਕਦੇ ਹੋ। ਤੇ ਇੱਧਰਲੇ ਪਾਸੇ ਬੱਕਰੀ ਬੱਕਰੇ ਤੇ ਇੱਧਰਲੇ ਪਾਸੇ ਆ ਗਈਆਂ ਬੱਕਰੀਆਂ, ਠੀਕ ਹੈ। ਤੇ ਆਜੋ ਕਰਵਾਈਏ ਆਪਾਂ ਬਾਈ ਬਰਿੰਦਰ ਨਾਲ ਤੇ ਮਹਿੰਗੇ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਬਰਿੰਦਰ, ਕਿਵੇਂ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਅੱਛਾ ਮਹਿੰਗੇ ਬਾਈ, ਬਹੁਤ ਬਹੁਤ ਵਧਾਈਆਂ ਤੈਨੂੰ।
ਬਹੁਤ ਵਧਾਈ, ਤੁਹਾਨੂੰ ਵੀ ਵਧਾਈ ਸਾਰਿਆਂ ਨੂੰ।
ਹਾਂ, ਮਹਿੰਗਾ ਤਾਂ ਭਾਈ ਨਾ ਜਮਾ ਗੋਈ ਆ। ਮੈਂ ਤੁਹਾਨੂੰ ਦੱਸਾਂ ਗੱਲ, ਅੱਜ ਆਪਾਂ ਘਰੇ ਖੜੇ ਆ ਮਹਿੰਗੇ ਦੇ, ਤੇ ਇਹ ਬਾਈ ਮਹਿੰਗੇ ਦੀ ਝੋਟੀ ਆ। ਤੇ ਇਹ ਜਿਹੜੀ ਝੋਟੀ ਆ ਗਈ ਨਾ, ਇਹ ਬਾਈ ਕੋਲੇ ਨਾ ਇੱਕ ਬਰਿੰਦਰ ਕੋਲੇ ਝੋਟਾ ਮਹਾਬਲੀ। ਆਪਾਂ ਬਰਿੰਦਰ ਨੂੰ ਮਹਾਬਲੀ ਝੋਟੇ ਵਾਲਾ ਕਹਿ ਦਿੰਦੇ ਆ ਬਰਿੰਦਰ, ਹਨਾ?
ਹਾਂਜੀ ਬਾਈ।
ਬਰਿੰਦਰ ਬਾਈ, ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ।
ਦਿਲ ਖੁਸ਼ ਹੋ ਗਿਆ?
ਹਾਂਜੀ ਬਾਈ, ਦਿਲ ਖੁਸ਼ ਹੈ ਪੂਰਾ।
ਜੇ ਗੱਲ ਕਰ ਲਈਏ ਆਪਾਂ ਇਹ ਝੋਟੀ ਦੀ, ਹਨਾ?
ਹਾਂਜੀ ਬਾਈ।
ਰਿਕਾਰਡ ਆਪਾਂ ਸਾਰਾ ਦੱਸ ਦਈਏ ਵੀ ਇਹਨੇ ਹੁਣ ਝੋਟੀ ਨੇ ਕਿੰਨਾ ਦੁੱਧ ਦਿੱਤਾ ਲਾਈਵ ਦੇ ਵਿੱਚ?
ਲਾਈਵ ਦੇ ਵਿੱਚ ਇਹਨੇ ਦਿੱਤਾ ਬਾਈ 14 ਕਿਲੋ 460 ਗ੍ਰਾਮ।
60 ਗ੍ਰਾਮ।
ਹਾਂਜੀ।
ਠੀਕ ਆ। ਤੇ ਇਹ ਤੇਰੇ ਝੋਟੇ ਦੀ ਆ ਗਈ?
ਹਾਂਜੀ, ਮੇਰੇ ਝੋਟੇ ਦੀ ਆ ਗਈ।
ਤੇਰੇ ਝੋਟੇ ਦਾ ਰਿਕਾਰਡ ਦੱਸ ਮੈਨੂੰ।
ਰਿਕਾਰਡ, ਪਿਓ ਸੂਰਵੀਰ ਹੈਗਾ।
ਸੂਰਵੀਰ ਹੈ।
ਤੇ ਖਲੀ ਦੀ ਬਲੱਡ ਲਾਈਨ ਚੋਂ ਹੈਗਾ।
ਠੀਕ ਹੈ।
ਹਾਂਜੀ, ਤੇ ਇਹ ਆਪਣੇ ਮੰਨ ਕੇ ਚੱਲੋ ਵੀ ਮਹਾਬਲੀ ਇਹਦਾ ਨਾਂ ਹੈਗਾ।
ਠੀਕ ਹੈ।
ਪਹਿਲਾਂ ਇਹ ਬਲਿੰਗ ਡੇਅਰੀ ਫਾਰਮ ਵਾਲਿਆਂ ਕੋਲੇ ਸੀਗਾ।
ਉੱਚੀ ਰੁੜਕੀ ਵਾਲਿਆਂ।
ਉੱਚੀ ਰੁੜਕੀ ਵਾਲਿਆਂ ਕੋਲੇ। ਤੇ ਹੁਣ ਇਹ ਸਰਸੇ ਜ਼ਿਲ੍ਹੇ 'ਚ ਪਿੰਡ ਕਰਾੜਕੋਟ ਹੈ, ਮੇਰੇ ਕੋਲੇ ਹੈ ਜੀ।
ਤੁਹਾਡੇ ਕੋਲੇ ਆ।
ਹਾਂਜੀ ਬਾਈ।
ਅੱਛਾ, ਜਿਹੜਾ ਤੇਰਾ ਝੋਟਾ ਆ ਗਿਆ ਮਹਾਬਲੀ, ਉਹਦਾ ਪਿਓ ਤਾਂ ਆ ਗਿਆ ਸੂਰਵੀਰ।
ਹਾਂਜੀ।
ਇਹ ਅੱਜ ਕੱਲ ਜਿਹੜਾ ਹੈਗਾ, ਜਿਹੜਾ ਉਹੀ ਸੂਰਵੀਰ ਆ ਗਿਆ ਜਿਹੜਾ ਇਹ ABC ਵਾਲਿਆਂ ਕੋਲੇ ਆ?
ਹਾਂ, ਜਿਹੜੇ ABC ਵੀਰਾਵਾਲੀ ਵਾਲਿਆਂ ਕੋਲੇ।
ਵੀਰਾਂਵਾਲੀ ਵਾਲਿਆਂ ਕੋਲੇ ਆ।
ਹਾਂਜੀ, ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਤੇਰੀ ਝੋਟੀ ਦੀ ਮਾਂ ਹੈਗੀ, ਮਾਂ ਕਿਹੜੀ ਹੈਗੀ?
ਮਾਂ ਬੀਬੋ ਆ ਗਈ।
ਮਾਂ ਬੀਬੋ ਆ।
ਹਾਂਜੀ।
ਤੇ ਉਹਦਾ ਦੁੱਧ ਦਾ ਰਿਕਾਰਡ ਕਿੰਨਾ ਬੀਬੋ ਦਾ?
ਲਾਈਵ 28 ਕਿਲੋ 640 ਗ੍ਰਾਮ ਹੈ ਤੇ ਮੇਲਿਆਂ ਦਾ ਇੱਕ ਮੇਲੇ ਦਾ 21 ਕਿਲੋ 600 ਗ੍ਰਾਮ ਹੈ, ਇੱਕ ਦਾ 26 ਪਲੱਸ ਹੈਗਾ।
ਠੀਕ ਹੈ, 26 ਪਲੱਸ ਆ।
ਹਾਂਜੀ।
ਠੀਕ ਆ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿਹੜੀ ਇਹ ਝੋਟੀ ਹੈਗੀ ਖਲੀ ਬਲੱਡ ਲਾਈਨ ਚੋਂ ਆ ਗਈ, ਜਿਹਨੇ ਮਤਲਬ ਮਾਨਸਾ ਜ਼ਿਲ੍ਹੇ ਦਾ ਬਹੁਤ ਵੱਡਾ ਨਾਮ ਕੀਤਾ ਖਲੀ ਝੋਟੇ ਨੇ, ਤੇ ਉਸੇ ਦੀ ਬਲੱਡ ਲਾਈਨ ਆ ਗਈ।
ਹਾਂਜੀ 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 ਹਾਂਜੀ। ਹਾਂ, ਖਲੀ ਝੋਟਾ ਵੀ ਮੰਨ ਕੇ ਚਲੋ ਮੇਰੇ ਤੋਂ 25 ਕਿਲੋਮੀਟਰ ਦੂਰ ਹੈ ਸੀਗਾ।
25 ਕਿਲੋਮੀਟਰ ਦੂਰ ਹੈ।
ਹਾਂਜੀ।
ਠੀਕ ਆ, ਤੇ ਇਹ ਤਾਂ ਫਿਰ ਜਮਾ ਯਾਰ ਮੈਂ ਕਹਿੰਦਾ ਵੀ ਦੋ ਦੰਦ ਆ ਗਈ ਹਨਾ, ਇਹ ਤਾਂ ਰੰਗ ਭਾਗੀ ਲਾਤੇ।
ਹਾਂਜੀ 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 ਹਾਂਜੀ
ਹੋਰ ਤੇਰੀ ਜਿਹੜੀਆਂ ਝੋਟੀਆਂ ਜਿਹੜੀਆਂ ਅੱਜ ਤਾਂ ਆਪਾਂ ਇਹ ਪਹਿਲੀ ਝੋਟੀ ਦਿਖਾਈ ਆ ਲਾਈਵ ਦੇ ਵਿੱਚ ਹਨਾ, ਹੋਰ ਤੇਰੇ ਝੋਟੇ ਦੀਆਂ ਝੋਟੀਆਂ ਜਿਹੜੀਆਂ ਕਿੰਨਾ ਕਿੰਨਾ ਦੁੱਧ ਦਿੱਤਾ ਬਈ?
ਹਾਂਜੀ ਹਾਂਜੀ। ਨਾਰਮਲ ਮੱਝਾਂ ਚੋਂ 13 ਪਲੱਸ ਦੁੱਧ ਦਿੱਤਾ ਹਰੇਕ ਝੋਟੀ ਨੇ, ਦੋ ਦੰਦ ਸੂ ਕੇ।
ਹਾਂ, ਦੋ ਦੰਦ ਸੁੱਕੇ।
ਆ ਇਹ ਝੋਟੀ ਤੋਂ ਮੰਨ ਕੇ ਚਲੋ 20 ਕਿਲੋਮੀਟਰ ਦੇ ਏਰੀਏ 'ਚ ਹੋਰ ਝੋਟੀਆਂ ਵੀ ਬਹੁਤ ਖੜੀਆਂ ਹੈਗੀਆਂ।
ਠੀਕ ਆ, ਬਹੁਤ ਖੜੀਆਂ।
ਹਾਂਜੀ।
ਅੱਛਾ ਮਹਿੰਗੇ, ਮੇਰੀ ਗੱਲ ਸੁਣੀ, ਹੋਰ ਕਿਵੇਂ? ਪਹਿਲਾਂ ਨੇੜੇ ਆ ਜਾ ਤੂੰ, ਸੰਗ ਨਾ, ਇੱਧਰਲੇ ਪਾਸੇ ਆ ਜਾ ਕੋਲੇ ਜੇ। ਹਾਂ, ਇੱਥੇ ਖੜ ਜਾ। ਅੱਛਾ ਮਹਿੰਗੇ ਵੀ ਜਿਹੜੀ ਇਸ ਝੋਟੀ ਦੀ ਮਾਂ ਆ ਗਈ ਹਨਾ, ਮਾਂ ਦਾ ਕਿੰਨਾ ਦੁੱਧ ਸੀਗਾ? ਆਪਾਂ ਕਹਿ ਦਈਏ ਵੀ 15 ਕਿਲੋ।
15 ਕਿਲੋ ਦਾ ਹੋਊਗਾ ਜੀ, 15-16 ਕਿਲੋ ਹੋਊਗਾ।
15 ਕਿਲੋ ਵਾਲੇ ਦੇ ਵਿੱਚੋਂ
ਲੀਟਰ ਵਾਲਾ ਵੀ, ਲੀਟਰ ਨਹੀਂ ਵੀ ਆਪਾਂ ਲੀਟਰ ਵਾਲਾ 15-16 ਕਿਲੋ ਨਹੀਂ ਆਉਂਦਾ, ਠੀਕ ਆ।
ਅੱਛਾ ਠੀਕ ਹੈ,
ਪਹਿਲਾਂ ਆਪਾਂ ਜੋਖਦੇ ਨਹੀਂ ਤੇ ਸੱਚੀ ਗੱਲ।
ਦੁੱਧ ਪਹਿਲਾਂ ਲੀਟਰਾਂ ਨਾਲ ਮਾਪਦੇ ਸੀਗੇ, ਜਿਹੜਾ ਇਹਨੇ ਦੱਸਿਆਗਾ ਵੀ 16 ਡੱਬੇ ਹੋ ਜਾਂਦਾ ਸੀਗਾ।
ਠੀਕ ਹੈ, 16 ਡੱਬੇ ਹੋ ਜਾਂਦਾ ਸੀ।
ਹਾਂਜੀ, ਕੰਡੇ ਤੇ ਕਦੇ ਨਹੀਂ ਲਾਇਆ ਸੀਗਾ।
ਉਹ ਤਾਂ ਫਿਰ ਝੱਗ ਝੁੱਗ ਵਾਲਾ ਵੀ ਹੋ ਜਾਂਦਾ ਵਿੱਚ।
ਹਾਂਜੀ
ਹਾਂ, ਉਹ ਚਾਹ ਹੁੰਦਾ, ਉਹ ਤੁਰਤ ਬਈ ਉਹ ਕਰਨ ਲੱਗ ਜਾਂਦੇ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਅੱਛਾ ਮਹਿੰਗੇ, ਫਿਰ ਕਿਵੇਂ ਮਨ ਖੁਸ਼ ਹੈ ਤੈਨੂੰ?
ਮਨ ਖੁਸ਼ ਆਪਣਾ।
ਸੀਮਨ ਫਿਰ ਤੂੰ ਇਹਦਾ ਝੋਟੇ ਦਾ ਸੀਮਨ ਕਿਵੇਂ ਲਾਇਆ ਵੀ ਕਿੱਥੋਂ ਪਤਾ ਲੱਗਿਆ ਤੈਨੂੰ?
ਆਪਾਂ ਡਾਕਟਰ ਦੇ ਸਵੈਗ ਨੂੰ ਦੱਸਿਆ, ਫੇਰ ਲਾਇਆ ਜੀ ਆਪਾਂ।
ਅੱਛਾ, ਸਵੇਗ ਨੇ ਦੱਸਿਆ ਫੇਰ ਲਾਇਆ।
ਹਾਂ ਹਾਂ, ਫੇਰ ਲਾਇਆ।
ਤੇ ਡਾਕਟਰ ਗੁਰਮੀਤ ਕੋਲੇ ਦੀ ਝੋਟੀ ਵੀ ਹੈ ਆਪਣੇ ਮਹਾਂਬਲੀ ਦੀ।
ਪਹਿਲਾਂ ਉਹਦੇ ਕੋਲੇ ਆਇਆ ਸੀ ਤਾਂ।
ਗੁਰਮੀਤ ਕੋਲੇ ਜਿਹੜੀ ਆਪਾਂ ਫੋਟੋ ਪਾਈ ਸੀ।
ਹਾਂਜੀ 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 ਹਾਂਜੀ।
ਗੁਰਮੀਤ ਆਈਂ ਕਰਾਂ ਮਾੜਾ ਜਿਹਾ। ਲੈ ਵੀ ਇਹ ਜਿਹੜਾ ਹੈਗਾ ਭਾਈ ਡਾਕਟਰ ਗੁਰਮੀਤ ਆ ਗਿਆ ਤੇ ਨਾਲ ਹੱਸੀ ਕਾਲ ਬਈ, ਹੱਸੀ ਕਾਲ, ਇੱਥੇ ਜੇ ਹੋ ਜਾ। ਗੁਰਮੀਤ, ਜਿਹੜੀ ਤੇਰੇ ਕੋਲ ਝੋਟੀ ਆ, ਕਿਹੜੇ ਝੋਟੇ ਦੀ ਆ ਗਈ?
ਉਹ ਮਹਾਬਲੀ ਵੀਰੇ।
ਕਿਵੇਂ ਰਿਹਾ ਉਹਦਾ ਰਿਕਾਰਡ ਕਿਵੇਂ ਹੈ?
ਉਹ ਮੇਰੇ ਮਾਂ ਨਾਲੋਂ ਬਹੁਤ ਜ਼ਿਆਦਾ ਚੰਗੀ ਰਹੀ। ਪੈਸੇ ਮਨ ਤਾਂ ਉਹਦਾ ਬਹੁਤ ਸ਼ੁਰੂ ਚ ਲੈ ਕੇ ਆਇਆ ਸੀ, ਜਦੋਂ ਝੋਟਾ ਬਲਿੰਕ ਡੇਅਰੀ ਫਾਰਮ ਆਪਣੇ ਹੋਰਾਂ ਕੋਲੇ ਖੁਦ ਕੋਲੇ ਹੁੰਦਾ ਸੀ, ਉਦੋਂ ਦਾ ਸਿਮਨ ਲਿਆ ਹੋਇਆ ਵੀਰੇ ਆਪਾਂ ਉਹਦਾ।
ਖੁਦ ਕੋਲੇ। ਅੱਛਾ,
ਤੇ ਮੇਰੇ ਕੋਲੇ ਮੱਝ ਹੈਗੀ ਨਾਰਮਲ ਘਰੇ 16-17 ਕਿਲੋ ਵਾਲੀ, ਉਹ ਤੋਂ ਬਹੁਤ ਝੋਟੇ ਦੀਆਂ ਧੀਆਂ ਆ ਗਈਆਂ ਤੇ ਇਹਨੇ ਹਰ ਇੱਕ ਝੋਟੇ ਨਾਲੋਂ ਹਾਈਟ ਲੈਂਥ ਜ਼ਿਆਦਾ ਅਪ ਕਰੀ ਹੈ।
ਹਾਂ ਠੀਕ ਹੈ।
ਤੇ ਦੁੱਧ ਵੀ ਬਸ ਉਹ ਅਨਫੋਰਚੂਨਟਲੀ ਵੀ ਉਹਦੇ ਇੱਕ ਥਣ 'ਚ ਦਿੱਕਤ ਆ ਗਈ ਤਾਂ ਕਰਕੇ, ਪਰ ਦੁੱਧ ਵੀ 18 ਪਲੱਸ ਦੁੱਧ ਉਹ ਝੋਟੀ ਦਾ ਸੀਗਾ ਮੇਰੇ ਫਿਲਹਾਲ।
ਹਾਂ, 18 ਕਿਲੋ ਪਹਿਲੇ ਸੂਏ ਦਾ।
ਹਾਂ, ਪਹਿਲੇ ਸੂਏ।
Very good. ਉਹ ਥੋੜੀ ਜਿਹੀ ਝੋਟੀ ਵੱਡੀ ਹੋ ਕੇ ਤਾਂ ਹੋਈ ਸੀ ਉਦੋਂ ਹਨਾ?
ਹਾਂ ਵੀ ਉਹ ਤਾਂ ਉਹਨੂੰ ਦਿੱਕਤ ਆ ਗਈ ਸੀ ਨਾ, ਤਾਂ ਕਰਕੇ ਉਹ ਵੀ ਸੂਈ ਦਾ ਏਜ ਹੋ ਗਈ ਪੂਰੀ, ਪੱਕੀ ਏਜ 'ਚ ਹੀ ਸੂਈ ਸੀਗੀ।
ਠੀਕ ਹੈ, ਠੀਕ ਹੈ।
ਪਰ ਦੁੱਧ ਹਾਈਟ ਲੈਂਥ ਤੇ ਹੋਰ ਝੋਟਿਆਂ ਦੇ ਮੁਕਾਬਲੇ ਇਹਦਾ ਰਿਜ਼ਲਟ ਸਭ ਤੋਂ ਬੈਟਰ ਲੱਗਿਆ।
ਡਾਕਟਰ, ਫਿਰ ਤੂੰ ਉਹ ਜਿਹੜਾ ਸੀਮਨ ਲੈ ਕੇ ਆਇਆ ਸੀ ਹਨਾ, ਜਿੱਥੋਂ ਲੈ ਕੇ ਆਇਆ ਸੀਗਾ, ਵੀ ਉਹਨਾਂ ਦੇ ਘਰੇ ਵੀ ਝੋਟੀ ਤਾਂ ਦੇਖੀ ਹੋਈ ਇੱਕ, ਉਹ ਕਿਵੇਂ ਸੀ ਫਿਰ?
ਹਾਂ ਵੀਰੇ ਬਿਲਕੁਲ ਦੇਖਿਆ। ਉਹ ਤਾਂ ਵੀਰੇ ਫਿਰ ਬਾਗਬਾਨੀ ਸੀ ਉਹਨਾਂ ਕੋਲ ਤਾਂ ਜਾਨਵਰ ਸਾਰੇ।
ਉਹਦਾ ਰਿਕਾਰਡ ਵਰਿੰਦਰ ਕਿਵੇਂ ਸੀ?
ਉਹਦਾ ਬਾਈ ਦੋ ਦੰਦ ਦਾ ਆਪਣੇ 18 ਕਿਲੋ ਤੋਂ ਪਲੱਸ ਸੀਗਾ।
ਉਹਨਾਂ ਦੇ ਘਰੇ ਮਾਲਕਾਂ ਦੇ, ਜਿਨ੍ਹਾਂ ਦੇ ਘਰੇ ਝੋਟਾ ਸੀ ਤੇਰਾ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਯਾਰ ਕਮਾਲ ਦੀ ਗੱਲ ਆ, ਹਨਾ?
ਮੇਰੇ ਕੋਲੇ ਉਹਦੇ ਦੁੱਧ ਤੋਲਦੇ ਦੀ ਵੀਡੀਓ ਵੀ ਪਈ ਹੈ, ਜੇ ਕਿਸੇ ਭਰਾ ਨੇ ਦੇਖਣੀ ਹੋਵੇ।
ਅੱਛਾ, 18 ਕਿਲੋ ਵਾਲੀ।
ਹਾਂਜੀ ਹਾਂਜੀ
ਠੀਕ ਆ। ਲੈ ਵੀ ਇਹ ਤਾਂ ਜਿਹੜਾ ਆਪਾਂ ਕਹਿ ਦਈਏ ਨਾ ਵੀ ਤੁਹਾਨੂੰ ਦੱਸਣਾ ਵੀ ਝੋਟੀ ਇਹ ਕਿਹੜੇ ਝੋਟੀ ਦੀ ਹੈ, ਝੋਟਾ ਤਾਂ ਐਂ ਕਹਿ ਸਕਦੇ ਆ ਯਾਰ ਵੀ ਲੁਕਿਆ ਹੋਇਆ ਝੋਟਾ।
ਹਾਂਜੀ।
ਵੀਰੇ ਮੈਂ ਜਦੋਂ ਸਿਮਨ ਉਹਦਾ ਲੈ ਕੇ ਆਇਆ ਸੀ ਨਾ, ਉਦੋਂ ਉਸ ਝੋਟੇ ਦੀਆਂ ਪਹਿਲੀਆਂ ਜਾਂ ਦੂਜੀਆਂ ਕਲੈਕਸ਼ਨ ਹੀ ਸੀ ਉਸ।
ਹਾਂ, ਅੱਛਾ,
ਆਪਾਂ ਤਾਂ ਉਦੋਂ ਦਾ ਸਿਮਨ ਲਿਆ ਉਸ ਦਾ, ਬਹੁਤ ਬਹੁਤ ਟਾਈਮ ਪਹਿਲਾਂ।
ਉਦੋਂ ਦਾ ਲਿਆ ਹੋਇਆ।
ਆਪਣੇ ਕੋਲੇ ਝੋਟਾ ਉਦੋਂ ਆਇਆ ਵੀ ਨਹੀਂ ਸੀਗਾ, ਜਦੋਂ ਮੈਂ ਝੋਟਾ ਖਰੀਦਿਆ ਫਿਰ ਬਾਈ ਨਾਲ ਕੰਟੈਕਟ ਹੋਇਆ।
ਉਦੋਂ ਤਾਂ ਉਹਨਾਂ ਨੇ ਝੋਟਾ ਸੇਲ ਨਹੀਂ ਕਰਿਆ ਸੀ ਅਜੇ ਉਹਨਾਂ ਨੇ, ਫਿਰ ਉਹਨਾਂ ਨੇ ਝੋਟਾ ਸੇਲ ਕਰਿਆ ਲਾਲ ਬਾਈ, ਉੱਥੇ ਬਹੁਤ ਸਾਲ ਖੜਾ ਰਿਹਾ, ਫਿਰ ਵਰਿੰਦਰ ਕੋਲ ਆਇਆ ਝੋਟਾ।
ਅੱਛਾ ਯਾਰ, ਲਾਲ ਬਾਈ ਤਾਂ ਜੇ ਗੱਲ ਕਰਕੇ ਚੱਲ ਭਰਾ ਕੋਲੇ ਖੜਾ ਰਿਹਾ, ਉੱਥੇ ਤਾਂ ਉਹਨੇ ਸ਼ੌਂਕ ਨਾਲ ਹੀ ਸ਼ੌਂਕ ਹੀ ਪੂਰਾ ਕੀਤਾ ਹੈ,
ਹਾਂ, ਉਹਨਾਂ ਦਾ ਸ਼ੌਂਕ ਨਾਲ।
ਹਾਂਜੀ ਹਾਂਜੀ।
ਹਨਾ?
ਉੱਥੇ ਬੱਚੇ ਆਏ ਹੈਗੇ, ਉਸ ਏਰੀਏ 'ਚ ਵੀ ਬੱਚੇ ਬਹੁਤ ਹੈਗੇ ਹੈਗੇ, ਲਾਲਬਾਈ ਏਰੀਏ 'ਚ।
ਅੱਛਾ ਅੱਛਾ, ਲਾਲ ਬਾਈ ਏਰੀਏ 'ਚ।
ਹਾਂਜੀ।
ਤੇਰੇ ਕੋਲੇ 2000 ਕਿੰਨੇ ਚ ਆਇਆ ਸੀ?
21 'ਚ ਆਇਆ ਸੀ ਬਾਈ, 8ਵੇਂ ਮਹੀਨੇ 'ਚ ਮੇਰਾ ਸੀਮਨ ਤਿਆਰ ਹੋਇਆ ਸੀਗਾ।
21 ਚ, 8ਵੀਂ ਚ।
ਹਾਂਜੀ।
ਠੀਕ ਆ,
ਤੀਜੇ ਝੋਟਾ ਆਇਆ ਸੀ, 8ਵੇਂ ਸੀਮਨ ਤਿਆਰ ਹੋਇਆ ਸੀਗਾ।
8ਵੀਂ, ਤੀਜੇ 'ਚ ਝੋਟਾ ਸੀ, 8ਵੀਂ 'ਚ ਸੀਮਨ ਹੋਇਆ। ਫਿਰ ਇਹ ਉਸ ਕਲੈਕਸ਼ਨ ਦਾ ਜਿਹੜਾ ਹੈਗੀ, ਉਸ ਕਲੈਕਸ਼ਨ ਦੀ ਝੋਟੀ ਆ ਗਈ।
ਆ ਇਹ ਉਸ ਕਲੈਕਸ਼ਨ ਦੀ ਹੈ। ਹਾਂਜੀ ਹਾਂਜੀ।
ਨਹੀਂ ਫਿਰ ਤਾਂ ਯਾਰ ਮਿਹਨਤ ਤਾਂ ਤੁਹਾਨੂੰ ਬਹੁਤ ਚਿਰ ਹੋ ਗਿਆ, ਹਨਾ? ਪਰ ਮਿਹਨਤ ਰੰਗ ਲਿਆਈ, ਆਪਾਂ ਨੇ ਇੰਨਾ ਹੀ ਧੰਨਵਾਦ ਕਰਦੇ ਹਾਂ।
ਹਾਂ ਹਾਂਜੀ। ਇਸ ਏਰੀਏ 'ਚ ਬੁਰਜ ਭਲਾਈ ਪਿੰਡ ਤੋਂ ਡਾਕਟਰ ਹੈ, ਡਾਕਟਰ ਬਿੰਦਰ, ਮੇਰਾ ਰਿਸ਼ਤੇਦਾਰ ਹੈ, ਉਹਨੇ ਸੀਮਨ ਲਾਇਆ ਇਸ ਏਰੀਏ 'ਚ ਬਹੁਤ ਮਹਾਂਬਲੀ ਦਾ।
ਠੀਕ ਹੈ, ਠੀਕ ਹੈ, ਬਹੁਤ।
ਹਾਂਜੀ
ਚਲੋ ਜੀ, ਬਾਕੀ ਮਿੱਤਰੋ ਇਸ ਝੋਟੀ ਦਾ ਜਿਹੜਾ ਰਿਕਾਰਡ ਹੈਗਾ, ਦੋ ਦੰਦ ਦਾ ਰਿਕਾਰਡ ਬਣ ਗਿਆ ਜਿਹੜਾ 14.5 ਕਿਲੋ। ਮਹਿੰਗੇ ਇਹ ਤਾਂ ਤੇਰਾ ਚੱਲ ਆਪਾਂ ਕੈਮਰੇ ਦੇ ਮੂਹਰੇ ਦਿਖਾਤਾ, ਉਹ ਨਾਰਮਲ ਕਿੰਨਾ ਦੁੱਧ ਦਿੱਤਾ ਇਹਨੇ?
15.75 ਕਿਲੋ ਤੇ ਜਾਂਦੇ।
15.75 ਕਿਲੋ ਦੁੱਧ ਇਸ ਝੋਟੀ ਦਾ ਮਿੱਤਰੋ, ਪਹਿਲੇ ਸੂਏ ਦਾ 15.75 ਕਿਲੋ ਜਿਹੜਾ ਹੈਗਾ ਇਹਨੇ ਘਰੇ ਦਿੱਤਾ, ਪਰ ਲਾਈਵ ਦੇ ਵਿੱਚ 14.5 ਕਿਲੋ ਦਿੱਤਾ। ਬਾਕੀ ਜਿਹੜੀ ਆਹ ਝੋਟੀ ਆ ਵਰਿੰਦਰ, ਆਈ ਕਰਾਂ ਮਾੜਾ ਜਿਹਾ, ਇਹ ਝੋਟੀ ਜਿਹੜੀ ਹੈਗੀ ਮਹਿੰਗੇ ਦੀ ਹਨਾ, ਇਹ ਇਸੇ ਮੱਝ ਦੀ ਆ ਗਈ, ਇਹ ਵੇਚਣੀ ਆ ਬਾਈ ਨੇ।
ਹਾਂਜੀ ਬਾਈ ਜੀ। ਹਾਂ, ਐਸੇ ਮੱਝ ਦੀ ਆ ਗਈ ਬਾਈ। ਚੰਗੇ ਰੁਪਈਏ ਦੇਊਗਾ ਤਾਂ ਦੇ ਦਿਆਂਗੇ ਬਾਈ।
ਠੀਕ ਹੈ। ਅੱਛਾ, ਮਹਿੰਗੇ ਨਾਲ ਹੋਈ ਕਰਾਂ ਤੇ ਇਹ ਝੋਟੀ ਕਿੰਨੇ ਸਾਲ ਦੀ ਹੋ ਗਈ ਮਹਿੰਗੇ?
ਹਾਂਜੀ।
ਇਹ ਹੋ ਗਈ।
ਆਪਣੇ ਮਾਰਚ 'ਚ ਲੈ ਕੇ ਆਏ ਸੀਗੇ ਆਪਾਂ ਇਹਨੂੰ, 15 ਮਾਰਚ ਨੂੰ ਲੈ ਕੇ ਆਏ ਸੀ ਉਹ ਜੁਗਲਾਣ ਪਿੰਡ ਤੋਂ।
ਜਗਲਾਨ ਤੋਂ ਮੱਝ।
ਹਾਂਜੀ।
ਹਾਂ, ਉਹ 7-8 ਦਿਨਾਂ ਦੀ ਹੋ ਗਈ 10।
ਉੱਥੇ 7-8 ਦਿਨਾਂ ਦੀ ਸੀਗੀ।
ਠੀਕ ਹੈ, ਮਤਲਬ ਮਾਰਚ 'ਚ 2 ਸਾਲ ਦੀ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹ ਝੋਟੀ ਜਿਹੜੀ ਹੈਗੀ ਇਹਦਾ ਪਿਓ ਕਿਹੜਾ ਹੈਗਾ?
ਇਹਦਾ ਬਾਪ ਵੀਰੇ ਕਾਲੇ ਜਗਲਾਨ ਤੋਂ ਝੋਟੀ ਆਈ ਹੋਈ ਹੈ,
ਪਿਓ ਇੱਥੇ।
ਹਾਂ
ਤੇ ਕਾਲੇ ਜਗਲਾਨ ਦੀ ਭੂਆ ਦਾ ਮੁੰਡਾ ਸੀਗਾ ਉਹ ਇਹਨੂੰ ਤੋਕੜੂ ਸੁਖਲੀਨ ਜਗਲਾਨ ਨੇ ਜਦੋਂ ਇਸਦੀ ਚਵਾਈ ਕਰਾਈ ਹੈ, ਉਸ ਤੋਂ ਇਹ ਤੋਕੜ ਉਹ ਲੈ ਗਿਆ ਸੀ ਉੱਥੇ ਉਹਦੀ ਭੂਆ ਦਾ ਮੁੰਡਾ, ਹੁਣ ਸ਼ਾਇਦ ਮੈਂ ਨਾਂ ਨਹੀਂ ਇਹਦਾ, ਕਾਲੂ ਭਗਾਣਾ ਜਾਂ ਕੁਛ ਏਦਾਂ ਬਾਈ ਦਾ ਨਾਂ, ਉਹ ਆਪਾਂ ਕਨਫਰਮ ਕਰ ਲਾਂਗੇ।
ਹਾਂ ਹਾਂ, ਠੀਕ ਹੈ,
ਉਹਦੇ ਘਰੇ ਪ੍ਰੈਗਨੈਂਟ ਹੋ ਕੇ ਆਈ ਸੀ, ਉਹਦੇ ਝੋਟੇ ਦੀ ਹੈ।
ਝੋਟੇ ਦੀ ਹੈ।
ਹਾਂ, ਉਹਦੇ ਕੋਲ ਘਰੇ ਬਹੁਤ ਸ਼ਾਨਦਾਰ, ਬਹੁਤ ਵੀ ਵੱਡੇ ਰਿਕਾਰਡ ਦਾ ਝੋਟਾ ਉਹਨੇ ਘਰੇ ਰੱਖਿਆ।
ਠੀਕ ਆ। ਤੇ ਫਿਰ ਮਾੜਾ ਜਿਹਾ ਇਹਨੂੰ ਝੋਟੀ ਨੂੰ ਕੱਢੀ ਕਰਾਂ ਆਪਾਂ ਬਾਹਰ, ਮਾੜਾ ਜਿਹਾ ਤੋਰ ਕੇ ਦਿਖਾ ਦਈਏ ਜਿਹੜੀ ਝੋਟੀ ਬਾਈ ਨੇ ਦੇਣੀ ਹੈ ਨਾ, ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਅੱਛਾ ਵਰਿੰਦਰ, ਜਿਹੜੀ ਇਹਦੀ ਮਾਂ ਆ ਗਈ ਉਹ 24 ਕਿਲੋ ਵਾਲੀ ਹਨਾ, ਇਹਦਾ ਫਿਰ ਕਿੰਨਾ ਦੁੱਧ ਹੋਇਆ ਲਾਈਵ ਦੇ ਵਿੱਚ?
ਹਾਂਜੀ ਹਾਂਜੀ। ਇਹ 24 ਕਿਲੋ ਤੋਂ ਪਲੱਸ ਦੁੱਧ ਰਿਕਾਰਡ ਹੋਇਆ ਬਾਈ।
ਮਿੱਤਰੋ ਇਸ ਜਿਹੜੀ ਆਹ ਮੱਝ ਆ ਗਈ ਨਾ 24 ਕਿਲੋ ਵਾਲੀ, ਇਹਦੇ ਤੇ ਆਪਣੇ ਪੇਜ ਤੇ ਵੀ ਲਾਈਵ ਚੱਲੀ ਸੀ ਵਿਚਾਲੋਂ, ਜਿਹੜੀ ਜੇ ਗੱਲ ਕਰ ਲਈਏ ਨਾ ਰੇਂਜ ਦੀ ਪ੍ਰੋਬਲਮ ਆ ਗਈ ਸੀ, ਤਾਂ ਕਰਕੇ ਰੁਕ ਗਈ ਸੀ ਚਵਾਈ, ਪਰ ਇਹਦੀ ਆਪਾਂ ਇੱਕ ਚਵਾਈ।
ਉਦੋਂ ਬਾਅਦ ਵੀ ਰਮਨਦੀਪ ਬਾਈ, ਇਹ ਇੱਕ ਹੋਰ ਇੱਥੋਂ ਪਿੰਡ ਦਾ ਮੁੰਡਾ ਹੈਗਾ, ਉਹਦੇ ਫੇਸਬੁੱਕ ਪੇਜ ਤੇ ਵੀ, ਚੈਨਲ ਤੇ ਵੀ ਚੱਲੀ ਸੀਗੀ ਇਹ।
ਹਾਂ ਠੀਕ ਆ, ਕਿੰਨਾ ਦੁੱਧ ਦਿੱਤਾ ਫਿਰ ਇੱਥੇ?
ਉਦੋਂ ਮੈਨੂੰ ਲੱਗਦਾ 19 ਕਿਲੋ ਤੋਂ ਪਲੱਸ ਦਿੱਤਾ ਸੀਗਾ।
ਆਹ
ਨਾ ਸੂਈ ਨੂੰ 4 ਮਹੀਨੇ।
4 ਮਹੀਨੇ ਸੂਈ ਨੇ।
4 ਮਹੀਨੇ ਦੀ ਸੂਈ ਨੇ 21 ਕਿਲੋ।
ਹਾਂਜੀ।
ਨਾ, ਉਦੋਂ 19 ਤੋਂ ਉੱਤੇ ਸੀ।
19 ਤੋਂ ਉੱਤੇ ਸੀ, ਜੋ ਤੇਰੇ ਵਾਲੇ ਪੇਜ ਤੇ ਚਲਾਈ ਉਦੋਂ 21, ਉਦੋਂ 21 ਪਲੱਸ ਸੀ।
ਉਦੋਂ 21 ਉਦੋਂ 21 ਕਿਲੋ ਸੀਗੀ।
ਨਾ, ਉਦੋਂ
ਹਾਂ ਹਾਂ,
ਠੀਕ ਹੈ,
22 ਸੀ, ਤਾਂ 22 ਦੀ ਚੱਲਦੀ ਤੇਰੇ ਕੋਲ ਜਵਾਈ ਉਦੋਂ।
ਠੀਕ ਹੈ। ਇੱਧਰ ਲਿਆ ਕਰ ਇਹਨੂੰ ਕੱਟੀ ਨੂੰ ਆਪਾਂ ਦਿਖਾਈਏ। ਲੈ ਵੀ ਆਪਾਂ ਇੱਧਰ ਲੰਮੀ ਲੈ ਜਾ, ਇੱਧਰਲੇ ਪਾਸੇ, ਪਰਲੇ ਪਾਸੇ।
ਕਿਸੇ ਨੇ ਵੀ ਯਾਰ ਮੰਨ ਕੇ ਜਿਹੜੀ ਲਾਈਵ ਚੋਈ ਦੇਖਣਾ, ਸੁਰਿੰਦਰ ਵਾਲੇ ਪੇਜ ਤੇ ਮੈਂ ਭੇਜ ਦੂੰਗਾ ਲਿੰਕ, ਬਾਈ ਨੂੰ ਕਨੈਕਟ ਕਰ ਲਿਓ। 24 ਕਿਲੋ 356 ਗ੍ਰਾਮ ਦੀ ਪਈ।
ਠੀਕ ਹੈ, ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਝੋਟੀ ਆ ਗਈ ਨਾ, ਇਹ ਬਾਈ ਨੇ ਝੋਟੀ ਦੇਣੀ ਆ ਮਿੱਤਰੋ। ਬਹੁਤ ਜ਼ਿਆਦਾ ਚੰਗੀ ਝੋਟੀ ਆ, ਥਣ ਲੇਵੇ ਦੀ ਵੀ ਬਹੁਤ ਸੋਹਣੀ ਬਣੂਗੀ ਇਹ। ਇਹ ਉਰੇ ਕਰੀ ਕਰਾਂ, ਇਹਦਾ ਮੂੰਹ ਮਹਾਂਦਰਾ ਚੈੱਕ ਕਰ ਲਓ। ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ ਲੈਂਥ ਲੁੰਥ ਜਿਹੜੀ ਝੋਟੀ ਦੀ ਆ ਹਨਾ, ਬਹੁਤ ਚੰਗੀ ਆ। ਬਾਕੀ ਸਮੀ ਪਲੀ ਆ, ਇਹ ਨਹੀਂ ਹੈਗਾ ਵੀ ਸਮੀ ਪਲੀ ਨਾ ਹੋਵੇ। ਇਹ ਥੱਲੋਂ ਝੋਲੀ ਦੀ ਕਿਵੇਂ ਮਹਿੰਗੇ ਇਹ? ਲੈ ਇਹ ਇੱਥੋਂ ਦਿਖਾ ਦਈਏ ਥਣ ਜਿਹੜਾ ਹੈਗਾ ਨਾ ਪੂਰਾ ਆਪਾਂ ਇੱਧਰ ਕਰੀਏ ਵਰਿੰਦਰ ਮਾੜਾ ਜਿਹਾ। ਆਹ ਦੇਖੋ, ਕੱਲਾ ਕੱਲਾ ਥਣ ਪਿਆ ਹਨਾ।
ਕੋਈ ਫੋਟ ਛਾਂਗ ਨਹੀਂ ਹੈਗੀ ਬਈ, ਬਿਲਕੁਲ ਸਾਫ ਸੁਥਰੀ ਆ।
ਹਾਂ ਮਿੱਤਰੋ, ਜਿਹੜੀ ਝੋਟੀ ਹੈ ਨਾ, ਕੋਈ ਚੀਜ਼ ਬਣ ਕੇ ਹੀ ਸੂਣਾ ਇਹਨੇ।
ਕਿਉਂਕਿ ਆਪਾਂ ਨੂੰ ਨਾ ਇਸ ਝੋਟੀ ਦੀ ਮੱਝ ਬਾਰੇ ਪੂਰੀ ਡਿਟੇਲ ਪਤਾ ਹੈਗੀ।
ਠੀਕ ਹੈ,
ਹਾਂ, ਆਪਣੇ ਨਾਲ ਹੀ ਗਏ ਸੀ ਮਹਿੰਗੇ ਦੇ ਲੈ ਖਰੀਦਣ ਵਾਸਤੇ ਜਦੋਂ ਇਹ ਖਰੀਦ ਕੇ ਲਿਆਂਦੀ ਹੈਗੀ।
ਠੀਕ ਹੈ, ਠੀਕ ਹੈ।
ਤੇ ਹੁਣ ਵੱਡੀ ਮੱਝ ਵੀ ਇਸ ਟਾਈਮ ਇਹ ਮਹਾਬਲੀ ਤੋਂ ਹੀ 2 ਮਹੀਨਿਆਂ ਦੀ ਅੱਗੇ ਗੱਭਣ ਆ ਗਈ।
ਗੱਭਣ ਆ ਗਈ, ਚਲੋ ਚੰਗੀ ਗੱਲ ਆ।
ਹਾਂਜੀ,
ਤੇ ਫਿਰ ਇੱਧਰ ਜਿਹੜੇ ਭਰਾ ਆਏ ਸੀਗੇ ਹਨਾ, ਇਹਨਾਂ ਨੂੰ ਅੱਜ ਆਪਾਂ ਤਕਲੀਫ ਦਿੱਤੀ, ਇੱਥੇ ਆਏ ਆ ਸ਼ੌਂਕ ਦਾ ਸ਼ੌਂਕ ਪੂਰਾ ਕਰਨ ਆਏ ਆ ਅਸਲ 'ਚ। ਤੇ ਵਰਿੰਦਰ ਹੋਰ ਨੇੜੇ ਫਿਰ ਇਹ ਵਰਿੰਦਰ ਬਾਈ, ਫਿਰ ਜਿਹੜੇ ਆਪਣੇ ਆਏ ਆ ਹਨਾ ਸਾਡੇ ਸੱਜਣ ਮਿੱਤਰ, ਕਿਹੜੇ ਕਿਹੜੇ ਪਿੰਡ ਤੋਂ ਆਏ ਹੈਗੇ? ਤੇਰੇ ਮਾਈਕ ਲੱਗਿਆ, ਤੂੰ ਦੱਸ ਦੇ ਬਾਈ। ਸਵੇਗ ਆ ਗਿਆ ਨਾਲ ਤਾਂ।
ਇਹ ਬਾਈ ਸਵੇਗ ਆ ਗਿਆ ਫੱਗੂ ਤੋਂ, ਬਾਈ ਕੋਲ ਵੀ ਹੈਗੀ ਮਹਾਬਲੀ ਝੋਟੀ।
ਠੀਕ ਹੈ, ਠੀਕ ਹੈ,
ਤੇ ਗੁਰਲਾਲ ਬਾਈ ਆ ਗਿਆ ਝੋੜਾਂ ਤੋਂ, ਠੀਕ ਹੈ।
ਠੀਕ ਹੈ,
ਤੇ ਆਪਣੇ ਬਾਈ ਆ ਗਿਆ ਬੰਸਾ, ਇਹ ਇਸ ਪਿੰਡ ਦਾ ਹੀ ਹੈਗਾ, ਇਹ ਆਪਣੇ ਮਹਿੰਗੇ ਦਾ ਭਾਈ ਆ ਗਿਆ।
ਠੀਕ ਹੈ, ਠੀਕ ਹੈ। ਭਰਾ ਆ ਗਿਆ।
ਹਾਂ, ਤੇ ਡਾਕਟਰ ਗੁਰਮੀਤ ਆਇਆ ਪੱਕੇ ਤੋਂ, ਤੇ ਬਾਕੀ ਆ ਬਾਈ ਦੇ ਘਰਾਂ ਚੋਂ ਹੈਗੇ।
ਠੀਕ ਹੈ, ਠੀਕ ਹੈ। ਇੱਧਰ ਆਪਣੇ ਤਾਈ ਦਾ ਬੇਟਾ ਆ ਗਿਆ ਹਨਾ ਬਾਈ।
ਤਾਂ ਹਾਂ ਹਾਂ ਹਾਂਜੀ ਹਾਂਜੀ
ਠੀਕ ਆ। ਇੱਧਰ ਸਵੇਗ ਦਾ ਭਰਾ ਆ ਗਿਆ।
ਹਾਂਜੀ,
ਤੇ ਸਾਰੇ ਸੱਜਣਾ ਮਿੱਤਰਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ। ਬਾਕੀ ਜੇ ਗੱਲ ਕਰੀਏ ਨਾ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜੇ ਤੁਹਾਨੂੰ ਇਹਦੀ ਪ੍ਰੋਪਰ ਜਾਣਕਾਰੀ ਹੋਰ ਇਹਦੀ ਲਾਈਵ ਮਿਲਕਿੰਗ ਦਾ ਲਿੰਕ ਲੈਣਾ, ਸਵੇਗ ਤੇਰੇ ਕੋਲ ਮਿਲ ਜੂ?
ਹਾਂ ਬਾਈ, ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ ਕੱਢ ਕੇ।
ਸੁਨੀਲ ਜਗਰਾਣ ਦੇ ਘਰੇ ਮਿਲ ਕੇ
ਜਿਹੜੇ ਦਾ ਬੰਦੇ ਦੇ ਆਏ, ਉਹਨਾਂ ਦਾ ਨੰਬਰ ਵੀ ਦੇ ਦਾਂਗੇ ਆਪਾਂ ਤੁਹਾਨੂੰ।
ਠੀਕ ਹੈ, ਹਾਂ
ਜਿੱਥੋਂ ਇਹ ਮੱਝ ਚੱਲੀ ਹੈ ਨਾ, ਸਾਰਾ ਡਾਟਾ ਬਾਈ ਸਵੇਗ ਦਾ ਨੰਬਰ ਦੇ ਦਿਆਂਗੇ ਆਪਾਂ, ਤੇ ਉਹ ਸਵੇਗ ਲੈ ਸਕਦੇ ਹੈਗੇ ਵੀ ਕਿੱਥੋਂ ਮੱਝ ਆਈ ਹੈ, ਕਿੱਥੋਂ ਚੱਲੀ
ਠੀਕ ਹੈ, ਠੀਕ ਆ।
ਤਿੰਨੇ ਗਏ ਡਾਕਟਰ ਦਵਿੰਦਰ, ਅਸੀਂ ਤਿੰਨ ਚਾਰੇ ਇਕੱਠੇ ਲਿਆਏ ਜਾ ਕੇ ਮੱਝ 'ਚ।
ਹੈ।
ਇਹ ਮੱਝ ਤਿੰਨੇ ਚਾਰੇ ਜਾਣੇ ਇਕੱਠੇ ਜਾ ਕੇ ਫੇਰ ਲਿਆਏ ਸੀ।
ਹਾਂ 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 ਹਾਂਜੀ ਬਾਈ।
ਚਲੋ ਚੰਗੀ ਗੱਲ ਹੈ ਯਾਰ। ਤੇ ਬੱਕਰਿਆਂ ਦਾ ਫਿਰ ਮੈਨੂੰ ਕਹਿੰਦਾ ਵਰਿੰਦਰ ਆ ਨੇੜੇ ਆ ਲੱਗੇ, ਫਿਰ ਇਹਦੇ ਬੱਕਰਿਆਂ ਦਾ ਵੀ ਹੱਲ ਕਰਕੇ ਦੇ ਯਾਰ।
ਹਾਂ, ਇਹ ਬੱਕਰੇ ਦੇਣੇ ਆਗੇ,
ਉਹ ਬੱਕਰੀਆਂ ਬਕਿਆ ਦਿਖਾ ਦੇ ਬਈ।
ਠੀਕ ਹੈ, ਤੇਰਾ ਨੰਬਰ ਤਾਂ ਬੋਲੀ ਹਰਪ੍ਰੀਤ।
ਬੱਕਰੇ ਸਾਰੇ ਚੰਗੇ ਆ, ਚੰਗੀ ਬਲੱਡ ਲਾਈਨ ਚੋਂ ਆ ਬਾਈ,
ਮੇਰਾ ਨੰਬਰ 98153 99917।
ਠੀਕ ਹੈ, 98153 99917।
ਹਾਂ, 99917।
ਠੀਕ ਆ। ਬੱਕਰੀਆਂ ਜਿਹੜੀਆਂ ਬੱਕਰੇ ਮੈਂ ਤੇਰੇ ਦਿਖਾਈ ਦਿੱਤੇ, ਬਾਕੀ ਤੂੰ ਕੋਈ ਗੱਲ ਨਹੀਂ ਜਿਹੜਾ ਤੈਨੂੰ।
ਸਾਰੇ ਚੰਗੀ ਬਲੱਡ ਲਾਈਨ ਚੋਂ ਆ ਬੱਕਰੇ ਵੀ।
ਅੱਛਾ ਠੀਕ ਹੈ,
ਹਾਂਜੀ, ਕੋਈ ਕਮੀ ਨਹੀਂ ਹੈਗੀ, ਜਿਹੜੀ ਬਲੱਡ ਲਾਈਨ ਚੋਂ ਉਹ ਵੀ ਸਾਰੀ ਪ੍ਰੋਪਰ ਦੱਸੀ ਜਾਊਗੀ।
ਦੱਸੀ ਜਾਊਗੀ।
ਹਾਂਜੀ,
ਠੀਕ ਆ। ਤੇ ਲੋ ਵੀ ਇਹ ਜਿਹੜੀ ਹੈਗੇ ਆਪਾਂ ਭਰਾ ਇੱਥੇ ਪਹੁੰਚੇ ਸੀ, ਬਸ ਧੰਨਵਾਦ ਕਰਨ ਵਾਸਤੇ ਆਪਾਂ ਵੀਡੀਓ ਬਣਾਈ ਆ। ਬਾਕੀ ਮੈਨੂੰ ਐ ਸੀਗਾ ਵੀ ਜਿਹੜੀ ਝੋਟੀ ਆ ਹਨਾ, ਆਪਾਂ ਇਹ ਦਿਖਾ ਦਈਏ ਹੁਣ। ਇਹ ਮਹਿੰਗੇ ਝੋਟੀ ਖੋਲ ਕੇ ਨਾ ਫਿਰ ਆਪਾਂ ਝੋਟੀ ਤੋੜ ਕੇ ਦਿਖਾਈਏ। ਆ ਚੋਈ ਹੋਈ ਦੀ ਵੀਡੀਓ ਆ ਮਿੱਤਰੋ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ, ਸਿੰਗ ਸੁੰਗ ਵੀ ਚੰਗਾ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਝੋਟੀ ਹੈ ਨਾ, ਇੱਧਰ ਲੈ ਕੇ ਚੱਲ ਲੰਮੀ। ਇਹ ਆਹ ਝੋਟੀ ਚੈੱਕ ਕਰ ਲਓ ਹੁਣ, ਬਹੁਤ ਹੀ ਜ਼ਿਆਦਾ ਬਿਊਟੀ ਵਾਲੀ ਝੋਟੀ ਹੈ ਮਿੱਤਰੋ। ਇਹਨੇ ਨਾ ਦੋ ਦੰਦ ਨੇ 14.5 ਕਿਲੋ ਦੁੱਧ ਦਿੱਤਾ ਹੋਇਆ ਮਿੱਤਰੋ। ਦੋ ਦੰਦ ਆ ਇਹ, ਬੱਚਾ ਹੀ ਕਹਿ ਸਕਦੇ ਆਪਾਂ, ਕੋਈ ਬਾਹਲੀ ਵੱਡੇ ਉਮਰ ਦੀ ਨਹੀਂ ਹੈਗੀ। ਆਹ ਦੇਖੋ ਹੁਣ ਤੁਸੀਂ ਕੁਆਲਿਟੀ, ਸਿੰਗ ਦੀ ਕੁਆਲਿਟੀ ਤਾਂ ਨਾ ਜਮਾ ਯਾਰ ਨਾ ਸਿਰੇ ਹੀ ਆ, ਕੋਕਾ ਪੀਸ ਹੀ ਆ। ਦੇਖ ਥਣ ਲੇਵੇ ਦੀ ਵੀ ਜਮਾ ਬਣਦੇ, ਕੋਈ ਗੱਲ ਨਹੀਂ, ਬਣਦੇ ਬਣਦੇ ਬਣਦੇ। ਲੈ ਦੇਖ ਯਾਰ ਲੇਵਾ ਨਾ ਜਿਹੜਾ ਹੈਗਾ, ਲੇਵੇ ਦੇ ਤਾਂ ਬਾਹਲੇ ਨੰਬਰ ਮਿਲਦੇ ਆ ਮਿੱਤਰੋ। ਦੇਖੋ ਗਾਵਾਂ ਵਾਲਾ ਲੇਵਾ ਹੀ ਲੱਗਿਆ। ਇਹਦੀ ਅੱਜ ਤੜਕੇ ਦੀ ਚਵਾਈ ਆਪਾਂ ਕਰਵਾਈ ਆ। ਤੇ ਵਰਿੰਦਰ ਫਿਰ
ਕੋਟੜੇ ਮੇਲੇ ਤੋਂ ਮਿਲਕ ਬਿਊਟੀ ਦਾ ਕੰਪੀਟੀਸ਼ਨ ਵੀ ਜਿੱਤੀ ਹੋਈ ਹੈ, ਸੈਕਿੰਡ ਪੋਜੀਸ਼ਨ ਆਈ ਹੋਈ ਹੈ।
ਅੱਛਾ, ਠੀਕ ਹੈ, ਸੈਕੰਡ ਪੋਜੀਸ਼ਨ ਆਈ ਹੋਈ ਹੈ ਮੇਲੇ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ। ਹਾਂ, ਤੇ ਇਹ BFA ਮੇਲੇ ਤੇ ਵੱਡੀਆਂ ਮੱਝਾਂ ਚ ਲਾਈ ਸੀਗੀ ਤੇ ਉੱਥੇ 11ਵੇਂ ਨੰਬਰ ਤੇ ਆਈ ਹੈ।
ਅੱਛਾ ਅੱਛਾ, ਵੱਡੀਆਂ ਮੱਝਾਂ 'ਚ।
ਵੱਡੀਆਂ ਮੱਝਾਂ ਚੋਂ, ਮੱਝਾਂ ਸੀਗੀਆਂ 15 ਤੇ ਉਹਦੇ ਚੋਂ ਮੰਨ ਕੇ ਚੱਲੋ ਵੀ 10 ਤੱਕ ਉਹਨਾਂ ਦੇ ਨੰਬਰ ਸੀਗੇ, 11ਵੇਂ ਨੰਬਰ ਤੇ ਇਹ ਖੜੀ ਸੀਗੀ।
ਹਾਂ ਹਾਂ, 11ਵੇਂ ਨੰਬਰ ਤੇ।
ਹਾਂਜੀ
ਠੀਕ ਆ, ਉਹ ਵੀ ਗੱਲ ਦੱਸਤੀ, ਸਹੀ ਗੱਲ ਹੈ ਤੇਰੀ।
ਹਾਂਜੀ ਹਾਂਜੀ ਬਾਈ,
ਹਾਂ ਨਹੀਂ, ਇਹ ਵੀ ਗੱਲ ਦੱਸਣੀ ਜ਼ਰੂਰੀ ਆ। ਬਾਕੀ ਉਦੋਂ ਜਿਹੜੇ
ਕਿਉਂਕਿ ਉਹਦੇ 'ਚ ਜਿਹੜਾ ਉਹ ਕੰਪੀਟੀਸ਼ਨ ਸੀ ਨਾ, ਉਹਦੇ ਜਿਹੜੀਆਂ 6 ਤੋਂ 7 ਨੰਬਰ ਤੱਕ ਮੱਝਾਂ ਲੱਗੀਆਂ ਗਈਆਂ BFA competition 'ਚ, ਉਹ ਮੱਝਾਂ ਸੀਗੀਆਂ ਜਿਹੜੀਆਂ ਉੱਥੇ ਦੁੱਧ ਚਵਾਈ ਦੇ ਕੰਪੀਟੀਸ਼ਨ 'ਚ ਲੱਗੀਆਂ ਸੀ।
ਹਾਂ ਹਾਂ ਹਾਂ, ਠੀਕ ਹੈ,
ਹਾਂਜੀ, ਤੇ ਉਦੋਂ ਬਾਅਦ ਫਿਰ ਆਪਣੀ ਝੋਟੀ ਦੇਖ ਲਓ ਹੁਣ ਦੋ ਦੰਦ ਵੱਡੀਆਂ ਮੱਝਾਂ 'ਚ ਕੀ ਮੁਕਾਬਲਾ ਹੁੰਦਾ ਹੈਗਾ।
ਕੀ ਮੁਕਾਬਲਾ ਹੋਊਗਾ?
ਹਾਂਜੀ ਬਾਈ।
ਨਹੀਂ ਬਾਕੀ ਅੱਗੇ ਤੋਂ ਵੀ ਮੁਕਾਬਲਿਆਂ ਦੇ ਵਿੱਚ ਖੜੂਗੀ ਯਾਰ ਝੋਟੀ ਇਹ, ਹਨਾ।
ਹਾਂਜੀ, ਖੜੂਗੀ।
ਬਾਕੀ
ਹਾਂ, ਸੈੱਟ ਚੱਲਦੀ ਰਹੀ ਤਾਂ ਅਗਲਾ ਮੇਲਾ ਦੋ ਦੰਦ ਦਾ ਜਿਹੜਾ ਵੀ ਹੋਇਆ ਤਾਂ ਲੜਾ।
ਅੱਛਾ, ਨੰਬਰ ਦੀ ਗੱਲ ਕਰ ਲਈਏ, ਨੰਬਰ ਜੇ ਮਹਿੰਗੇ ਦਾ, ਮਹਿੰਗੇ ਨੰਬਰ ਬੋਲਦੇ ਇੱਕ ਵਾਰੀ, ਬਾਕੀ ਨੰਬਰ ਸਕਰੀਨ ਤੇ ਆਪਾਂ ਚਲਾ ਵੀ ਦੇਵਾਂਗੇ। ਤੇਰੇ ਵਾਲਾ ਚਲਾ ਦਈਏ ਆਪਾਂ, ਹੈਂ ਵਰਿੰਦਰ ਹਰੀ ਨੰਬਰ ਬੋਲੀ ਜਰਾ।
ਆ ਬਾਈ ਆਈ ਚਲਾ ਦੇ ਇਹ ਸ਼ਾਇਦ ਬੰਦਰ ਇਹਦਾ ਬੰਦਰ
99300999।
ਠੀਕ ਆ।
ਹਾਂਜੀ,
ਇਹ ਮਿੱਤਰੋ ਸਾਡੇ ਦਾ ਏਰੀਆ ਇਹ ਆ, ਸਿੱਧਾ ਸਾਦਾ ਏਰੀਆ ਸਾਡਾ ਮਾਨਸਾ, ਸਾਨੂੰ ਮਾਣ ਆ, ਸਾਨੂੰ ਆਪਦੇ ਤੇ ਹੀ ਮਾਣ ਆ ਵੀ ਬੰਦੇ ਭਾਈ ਸਿੱਧ ਪੱਧਰੇ ਆ। ਮਹਿੰਗਾ ਤਾਂ ਨਾ ਰੱਬ ਰੂਪੀ ਬੰਦਾ। ਝੋਟੀ ਹੈ ਜਿਹੜੀ ਇਹ ਜਮਾ ਐਨ ਉਹ ਬੰਦੇ ਕੋਲੇ ਝੋਟੀ ਆਈ ਹੈ ਜਿਹੜੀ ਕਿ ਕੋਈ ਸੇਵਾ ਨਹੀਂ, ਆਪਾਂ ਇਹ ਗੱਲ ਕਹਿ ਸਕਦੇ ਹਾਂ ਕੋਈ ਟੀਕੇ ਟੱਲੇ ਵਾਲਾ ਵੀ ਕੰਮ ਨਹੀਂ ਕੀਤਾ ਕੋਈ ਵੀ, ਹਾਂ ਇਹ ਪ੍ਰੂਫ ਕਰਦੇ ਕੋਈ ਬੰਦਾ
ਕਿਸੇ ਵੀ ਪ੍ਰਕਾਰ ਦਾ ਕੋਈ ਸਪਲੀਮੈਂਟ ਦਾ ਅਗਲਾ ਵੀ ਕਵੇ ਵੀ ਇਹਦੇ ਕੋਈ ਟੀਕਾ ਲੱਗਿਆ, ਕਿਸੇ ਵੀ ਚੀਜ਼ ਦੀ ਵਰਤੋਂ ਕਰੀ ਹੋਈ ਹੈ, ਉਹ ਚੀਜ਼ ਦੇ ਆਪਾਂ ਦੇਣਦਾਰ ਆਂਗੇ।
ਦੇਣਦਾਰ ਆ।
ਹਾਂਜੀ,
ਇਹ ਨੈਚੁਰਲ ਦੁੱਧ ਜਿਹੜਾ ਹੈਗਾ ਕੱਢ ਕੇ ਦਿਖਾਇਆ ਹਨਾ, ਸਹੀ ਗੱਲ ਆ।
ਹਾਂ, ਨੈਚੁਰਲ ਦੁੱਧ ਹੈਗੀ। ਹਾਂ, ਉਹ ਵੀ ਉਹ ਗੱਲ ਨਹੀਂ ਹੈਗੀ ਵੀ ਸਾਰਾ ਦਿਨ ਝੋਟੀ ਦੇ ਕੋਲ ਹੀ ਬੈਠਾ ਰਹਿਣਾ, ਜਿਹੜਾ ਤੜਕੇ ਦਾਣਾ ਪਾਉਣਾ ਉਹ ਤੜਕੇ ਪਾਤਾ, ਜਿਹੜਾ ਦੁਪਹਿਰੇ ਪਾਉਣਾ ਦੁਪਹਿਰੇ ਪਾਤਾ, ਬਸ ਉਹ ਹਿਸਾਬ ਦੀ ਚਵਾਈ ਹੈ।
ਹਾਂ ਦੁਪਹਿਰੇ ਪਤਾ। ਤੇ ਦਾਣਾ ਇਹ ਵੀ ਦੱਸ ਦੇ ਕੀ ਕੁਛ ਪਾਇਆ।
ਦਾਣੇ 'ਚ ਮੰਨ ਕੇ ਚੱਲੋ ਵੀ ਜਿਹੜਾ ਪਾਉਂਦਾ ਰਿਹਾ ਇਹ ਆਪਣੇ ਕਿਲੋ 1.25 ਕਿਲੋ ਕਣਕ ਦਾ ਦਲੀਆ, ਇੰਨੀ ਕੁ ਆਪਣੇ ਖਲ ਪਾ ਦਿੰਦਾ ਬਨੌਲਿਆਂ ਦੀ, ਤੇ 0.75 ਕਿਲੋ ਆਪਣੇ ਖੰਡਾ ਪਾ ਦਿੰਦਾ ਜਾਂ ਚੂਰੀ ਪਾ ਦਿੰਦਾ ਸੀਗਾ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ,
ਤੇ ਨਹੀਂ ਜਿਹੜੀ ਹੈਗੀ ਹੈ ਨਾ ਬਰੋਟੋਨ ਵੀ ਜੇ ਗੱਲ ਕਰੀਏ ਆਪਾਂ ਦੇ ਦਿੰਦੇ ਹਾਂ ਹਾਜ਼ਮੇ ਵਾਸਤੇ, ਉਹ ਵੀ ਨਹੀਂ, ਉਹ ਵੀ ਨਹੀਂ ਦਿੱਤੀ ਮਹਿੰਗੇ।
ਉਹ ਵੀ ਨਹੀਂ ਦਿੱਤਾ, ਕੁਛ ਵੀ ਨਹੀਂ ਦਿੱਤਾ।
ਸੱਚੀ
ਉਦੋਂ ਮਹੀਨਾ 20 ਦਿਨ ਪਹਿਲਾਂ ਦਿੱਤਾ ਹੋਣਾ, ਜਦੋਂ ਸੂਈ ਸੀ ਵੇਚਣ ਤੋਂ ਬਾਅਦ ਉਹ ਨੂੰ ਬੰਦ ਕਰਤਾ।
ਇਹਨੇ ਮੰਨਿਆ ਨਹੀਂ ਹੈ।
ਨਾ ਮੰਨਦੀ ਨਹੀਂ ਹੁਣ ਦੇ ਤਾਂ ਕੁਛ ਐਂ ਪਤਾ ਦੁਬਾਰੇ ਉਹ ਕਰਦੇ।
ਠੀਕ ਹੈ। ਤੇ ਨਹੀਂ ਬਾਕੀ ਤੈਨੂੰ ਨਾ ਬਹੁਤ ਬਹੁਤ ਵਧਾਈਆਂ, ਰੰਗ ਭਾਗ ਲੱਗਣ ਤੇਰੇ ਘਰੇ, ਮੈਂ ਕਹਿੰਦਾ ਦੁਬਾਰੇ ਫੇਰ ਅਸੀਂ ਅੱਗੇ ਹਨਾ।
ਹਾਂ।
ਸਹੀ ਗੱਲ ਆ। ਠੀਕ ਆ ਵਰਿੰਦਰ, ਫਿਰ ਧੰਨਵਾਦ।
ਠੀਕ, ਧੰਨਵਾਦ ਬਾਈ ਜੀ, ਧੰਨਵਾਦ।